ਟੀਵੀ AHI 24 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਧਾਰੀਵਾਲ ਵਿਖੇ ਡਾਇਰੈਕਟਰ ਅਮਰਜੀਤ ਸਿੰਘ ਚਾਹਲ ਅਤੇ ਪ੍ਰਿੰਸੀਪਲ ਸ਼੍ਰੀਮਤੀ ਕਿਰਨ ਕੇਸਰ ਦੀ ਯੋਗ ਅਗਵਾਈ ਹੇਠ ਲਿਟਲ ਸਪਰਾਊਟ ਦੇ ਵਿਦਿਆਰਥੀਆਂ ਦਾ ਗ੍ਰੈਜੂਏਸ਼ਨ ਸਮਾਗਮ ਬਹੁਤ ਹੀ ਉਤਸ਼ਾਹ ਨਾਲ ਕਰਵਾਇਆ ਗਿਆ, ਜਿਸ ਦੌਰਾਨ ਮੁੱਖ ਮਹਿਮਾਨ ਵਜੋਂ ਪਹੁੰਚੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਪਾਵਰਕਾਮ ਐਸਡੀਓ ਜਤਿੰਦਰ ਸ਼ਰਮਾ, ਨਵਾਂ ਯੁੱਗ ਨਵੀਂ ਸੋਚ ਦੇ ਚੇਅਰਮੈਨ ਨੀਰਜ ਮਹਾਜਨ, ਕੌਂਸਲਰ ਦੀਪਕ ਕੁਮਾਰ ਰਿੰਟੂ ਆਦਿ ਨੇ ਸਾਂਝੇ ਤੌਰ ਤੇ ਜੋਤੀ ਰੋਸ਼ਨ ਕਰਕੇ ਸਮਾਗਮ ਦੀ ਆਰੰਭਤਾ ਕੀਤੀ। ਸਮਾਗਮ ਦੌਰਾਨ ਛੋਟੇ-ਛੋਟੇ ਬੱਚਿਆਂ ਨੇ ਬਹੁਤ ਹੀ ਸੋਹਣੇ ਰੰਗਾਰੰਗ ਪ੍ਰੋਗਰਾਮ ਪੂਰਨ ਆਤਮ ਵਿਸ਼ਵਾਸ ਨਾਲ ਪੇਸ਼ ਕੀਤਾ ਅਤੇ ਸਭਨਾਂ ਦਾ ਦਿਲ ਮੋਹ ਲਿਆ। ਇਸ ਮੌਕੇ ਤੇ ਮੁੱਖ ਮਹਿਮਾਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਬਿਧੀਪੁਰ ਫਾਟਕ ਧਾਰੀਵਾਲ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇੱਥੇ ਬੱਚਿਆਂ ਦੇ ਉਜਵਲ ਭਵਿੱਖ ਦੀਆਂ ਬਹੁਤ ਸੰਭਾਵਨਾਵਾਂ ਹਨ ਅਤੇ ਅਨੁਕੂਲ ਵਾਤਾਵਰਨ, ਬਿਹਤਰ ਬਿਲਡਿੰਗ ਅਤੇ ਤਜਰਬੇਕਾਰ ਮਿਹਨਤੀ ਸਟਾਫ ਹੋਣ ਕਾਰਨ ਇਸ ਸਕੂਲ ਤੋਂ ਸਿੱਖਿਆ ਪ੍ਰਾਪਤ ਕਰ ਚੁੱਕੇ ਵਿਦਿਆਰਥੀ ਸਰਕਾਰੀ ਵਿਭਾਗਾਂ ਅਤੇ ਵਿਦੇਸ਼ਾਂ ਵਿੱਚ ਵੈਲ ਸੈਟਲ ਹਨ। ਉਹਨਾਂ ਨੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਦੇ ਉਜਵਲ ਭਵਿੱਖ ਲਈ ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਧਾਰੀਵਾਲ ਵਿੱਚ ਦਾਖਲਾ ਕਰਵਾਉਣ। ਇਸ ਮੌਕੇ ਤੇ ਡਾਇਰੈਕਟਰ ਅਮਰਜੀਤ ਸਿੰਘ ਅਤੇ ਪ੍ਰਿੰਸੀਪਲ ਮੈਡਮ ਕਿਰਨ ਕੇਸਰ ਵੱਲੋਂ ਆਏ ਮਹਿਮਾਨਾਂ ਦਾ ਸਵਾਗਤ ਕਰਦਿਆਂ ਫੁੱਲਾਂ ਦਾ ਬੁੱਕਾ ਭੇਟ ਕੀਤਾ ਅਤੇ ਆਪਣੇ ਸਕੂਲ ਦੀਆਂ ਉਪਲਬਧੀਆਂ ਗਿਣਵਾਈਆਂ। ਪ੍ਰਿੰਸੀਪਲ ਮੈਡਮ ਕਿਰਨ ਕੇਸਰ ਨੇ ਦੱਸਿਆ ਕਿ ਸਕੂਲ ਵਿੱਚ 11ਵੀਂ ਜਮਾਤ ਦਾ ਦਾਖਲਾ ਸ਼ੁਰੂ ਹੈ। ਆਪਣੇ ਬੱਚਿਆਂ ਦੇ ਉਜਵਲ ਭਵਿੱਖ ਲਈ ਬਾਬਾ ਬੰਦਾ ਸਿੰਘ ਪਬਲਿਕ ਸਕੂਲ ਧਾਰੀਵਾਲ ਵਿਖੇ ਬੱਚਿਆਂ ਨੂੰ ਦਾਖਲ ਕਰਾਓ। ਆਓ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਛੋਟੇ-ਛੋਟੇ ਬੱਚਿਆਂ ਦਾ ਰੰਗਾ ਰੰਗ ਪ੍ਰੋਗਰਾਮ। ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
स्वैग से करेंगे सबका स्वागत। स्वैग से करेंगे सबका स्वागत।
ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਇੱਥੇ ਬੰਦਾ ਬਹਾਦਰ ਸਕੂਲ ਦਾ ਬੜਾ ਸਾਡੇ ਧਾਰੀਵਾਲ ਚ ਨਾਮ ਆ ਤੇ ਇਹਨਾਂ ਦਾ ਸਾਡੇ ਐਮਡੀ ਸਾਹਿਬ ਸਕੂਲ ਦੇ ਅਮਰਜੀਤ ਸਿੰਘ ਚਾਹਲ ਜੀ ਤੇ ਪ੍ਰਿੰਸੀਪਲ ਮੈਡਮ ਕਿਰਨ ਕੇਸਰ ਜੀ। ਕਿਰਨ ਕੇਸਰ ਜੀ ਦਾ ਵੀ ਬਹੁਤ ਸਾਡੇ ਧਾਰੀਵਾਲ ਚ ਨਾਮ ਹੈ। ਲਿਟਲ ਫਲਾਵਰ ਸਕੂਲ ਬੱਚਿਆਂ ਨੂੰ ਪੜ੍ਹਾਉਂਦੇ ਰਹੇ, ਸਾਡੇ ਬੱਚੇ ਵੀ ਪੜ੍ਹਦੇ ਰਹੇ। ਇਹਨਾਂ ਕੋਲ ਪੜ੍ਹ ਕੇ ਬੱਚੇ ਸਾਡੇ ਕਾਫੀ, ਮੇਰੀ ਬੇਟੀ ਵੀ ਪੜ੍ਹਦੀ, ਬੇਟਾ ਵੀ, ਹੋਰ ਵੀ ਕਾਫੀ ਮੇਰੇ ਦੋਸਤ ਵਾ ਤੇ ਉਹਨਾਂ ਦੇ ਬੱਚੇ ਵੀ ਪੜ੍ਹਦੇ ਰਹੇ। ਬੜੀ ਉੱਚੀ ਮੇਰੀ ਬੇਟੀ ਡਾਕਟਰ ਆ ਤੇ ਹੋਰ ਵੀ ਬੱਚੇ ਬੜੀ ਬਾਹਰ ਵੀ ਗਏ ਆ, ਕੋਈ ਇੰਜੀਨੀਅਰ ਬਣਿਆ ਵਾ। ਤੇ ਇਸ ਸਕੂਲ ਦੇ ਵਿੱਚੋਂ, ਬੰਦਾ ਬਹਾਦਰ ਸਕੂਲ ਤੋਂ ਹੀ ਬੱਚੇ ਬੜੇ ਉੱਚੇ ਗਏ ਨੇ, ਅੱਛੀਆਂ ਨੌਕਰੀਆਂ ਪਾ ਰਹੇ ਨੇ। ਬਾਹਰ ਵੀ ਉਹਨਾਂ ਨੇ ਨਾਂ ਸਾਡੇ ਇੰਡੀਆ ਦਾ, ਧਾਰੀਵਾਲ ਦਾ ਮਸ਼ਹੂਰ ਕੀਤਾ, ਕਿਉਂਕਿ ਬੰਦਾ ਬਹਾਦਰ ਸਕੂਲ 'ਚ ਬੜੀ ਐਜੂਕੇਸ਼ਨ ਬੜੀ ਅੱਛੀ ਦੇ ਰਹੇ ਨੇ। ਮੈਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਵੀ ਅੱਜ ਸਾਨੂੰ ਇਹਨਾਂ ਨੇ ਐਜ ਏ ਚੀਫ ਗੈਸਟ ਮੈਨੂੰ ਬੁਲਾਇਆ। ਮੇਰੇ ਨਾਲ ਜਤਿੰਦਰ ਮਹਾਜਨ ਜੀ, ਐਸਡੀਓ ਬਿਜਲੀ ਬੋਰਡ, ਨੀਰਜ ਜੀ ਮਹਾਜਨ ਜੀ ਸਾਡੇ ਨਇਆ ਯੁੱਗ ਨਈ ਸੋਚ ਦੇ ਚੇਅਰਮੈਨ, ਨਾਲ ਸਾਡੇ ਕੌਂਸਲਰ ਸਾਹਿਬ ਦੀਪਕ ਜੀ, ਉਹ ਵੀ ਅਸੀਂ ਆਏ ਇੱਥੇ ਤੇ ਅਸੀਂ ਬੜਾ ਆਨੰਦ ਮਹਿਸੂਸ ਕੀਤਾ ਬੱਚਿਆਂ ਨੂੰ ਮਿਲ ਕੇ। ਬੱਚਿਆਂ ਦੀ ਬੜੀ ਅੱਛੀ ਐਜੂਕੇਸ਼ਨ ਉਹਨਾਂ ਨੂੰ ਮਿਲਦੀ ਹੈ ਇੱਥੇ ਨਾ ਵਾ ਤੇ ਮੈਨੂੰ ਬੁਲਾ ਕੇ ਮੈਨੂੰ ਬੜੀ ਖੁਸ਼ੀ ਹੈ। ਮੈਂ ਚਾਹਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਮੈਨੂੰ ਬੁਲਾ ਕੇ ਇੱਥੇ ਮੈਨੂੰ ਬੜੀ ਖੁਸ਼ੀ ਹੋਈ ਹੈ ਵੀ ਇੱਥੇ ਆ ਕੇ, ਕਿਉਂਕਿ ਇਹ ਸਕੂਲ ਬਹੁਤ ਅੱਛਾ, ਇਹਦੀ ਐਜੂਕੇਸ਼ਨ ਬਹੁਤ ਅੱਛੀ ਆ ਤੇ ਸਾਡੇ ਧਾਰੀਵਾਲ ਚ ਇਸ ਦਾ ਨਾਮ ਆ। ਤੇ ਮੈਂ ਤੇ ਸਾਰਿਆਂ ਨੂੰ ਇਹੀ ਅਪੀਲ ਕਰਨਾ ਵੀ ਆਪਣੇ ਬੱਚਿਆਂ ਨੂੰ ਇੱਥੇ ਭੇਜੋ। ਇਹਦਾ ਅੱਛਾ ਡਿਸਪਲਿਨ ਆ, ਅੱਛੀ ਐਜੂਕੇਸ਼ਨ ਮਿਲਦੀ ਆ ਤੇ ਇੱਥੇ ਹੀ ਸਾਨੂੰ ਬੱਚਿਆਂ ਨੂੰ ਭੇਜਣਾ ਚਾਹੀਦਾ ਤਾਂ ਕਿ ਸਾਡੇ ਬੱਚੇ ਅੱਛੀ ਸਿੱਖਿਆ ਲੈ ਕੇ ਅੱਗੇ ਵਧਣ ਫੁੱਲਣ ਤੇ ਸਾਡੇ ਧਾਰੀਵਾਲ ਦਾ ਨਾਮ ਉੱਚਾ ਕਰਨ। ਜੈ ਹਿੰਦ।
ਅੱਜ ਬਹੁਤ ਹੀ ਸੁਭਾਗਾ ਦਿਨ ਹੈ। ਬੜਾ ਆਨਰ ਫੀਲ ਕਰ ਰਿਹਾ ਕਿ ਮੈਨੇਜਿੰਗ ਡਾਇਰੈਕਟਰ ਚਾਹਲ ਸਾਹਿਬ, ਅਮਰਜੀਤ ਸਿੰਘ ਜੀ ਚਾਹਲ, ਉਹਨਾਂ ਨੇ ਸਾਨੂੰ ਆਪਣੇ ਸਕੂਲ ਦੇ ਵਿੱਚ ਛੋਟੇ ਛੋਟੇ ਬੱਚੇ ਜਿਹੜੇ ਲੈਵਲ 1, 2 ਤੇ 3 ਕੰਪਲੀਟ ਕਰਕੇ ਫਸਟ ਕਲਾਸ ਦੇ ਵਿੱਚ ਜਾ ਰਹੇ ਨੇ ਔਰ ਉਹਨਾਂ ਦਾ ਇੱਕ ਬੜਾ ਹੀ ਛੋਟੇ ਛੋਟੇ ਬੱਚਿਆਂ ਦਾ ਬੜਾ ਇੱਕ ਪਿਆਰਾ ਪ੍ਰੋਗਰਾਮ ਹੈ, ਉਹਦੇ ਵਿੱਚ ਅੱਜ ਮੈਨੂੰ ਪਹੁੰਚਣ ਦਾ ਮੌਕਾ ਮਿਲਿਆ। ਮੇਰੇ ਨਾਲ ਨਵਾਂ ਯੁੱਗ ਨਈ ਸੋਚ ਦੇ ਚੇਅਰਮੈਨ ਨੀਰਜ ਮਹਾਜਨ ਜੀ ਆਏ ਨੇ। ਨਾਲ ਹੀ ਮਿਊਨਿਸਪਲ ਕਮੇਟੀ ਦੇ ਪ੍ਰੈਜ਼ੀਡੈਂਟ ਅਸ਼ਵਨੀ ਦੁੱਗਲ ਜੀ ਮੇਰੇ ਨਾਲ ਇਸ ਫੰਕਸ਼ਨ ਦੇ ਵਿੱਚ ਆਏ ਨੇ। ਇਹਨਾਂ ਦੇ ਨਾਲ ਨਾਲ ਸਾਡੇ ਕੋਲ ਦੀਪਕ ਰਿੰਟਾ ਜੀ ਮਿਊਨਿਸਪਲ ਕੌਂਸਲਰ ਨੇ, ਉਹ ਵੀ ਅੱਜ ਇੱਥੇ ਪਹੁੰਚੇ ਨੇ। ਸਕੂਲ ਦਾ ਮਾਹੌਲ ਬਹੁਤ ਹੀ ਵਧੀਆ ਔਰ ਬੱਚਿਆਂ ਨੂੰ ਬਹੁਤ ਹੀ ਵਧੀਆ ਐਜੂਕੇਸ਼ਨ ਜਿਹੜੀ ਆ ਉਹ ਇੱਥੇ ਦਿੱਤੀ ਜਾ ਰਹੀ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਪੇਰੈਂਟਸ ਨੂੰ, ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਇਸ ਸਕੂਲ ਵਿੱਚ ਆਓ, ਵਿਜ਼ਿਟ ਕਰੋ ਔਰ ਚਾਹਲ ਸਾਹਿਬ ਨੂੰ ਕੋਆਪਰੇਟ ਕਰੋ ਔਰ ਨਾਲ ਨਾਲ ਇਹਨਾਂ ਦਾ ਜਿਹੜਾ ਸਹਿਯੋਗ ਕਰਕੇ ਆਪਣੇ ਬੱਚਿਆਂ ਨੂੰ ਬੈਸਟ ਐਜੂਕੇਸ਼ਨ ਜਿਹੜੀ ਹੈ ਉਹ ਤੁਸੀਂ ਦਿਓ। ਮੈਂ
ਜੀ ਨਮਸਕਾਰ ਜੀ। ਅੱਜ ਬਾਬਾ ਬੰਦਾ ਸਿੰਘ ਬਹਾਦਰ ਸਕੂਲ ਦੇ ਵਿੱਚ ਆ ਕੇ ਬੜਾ ਹੀ ਖੁਸ਼ੀ ਦਾ ਮਾਹੌਲ ਇੱਥੇ ਮਿਲ ਰਿਹਾ ਵੀ ਫਸਟ ਟਾਈਮ ਦੇਖ ਰਹੇ ਹਾਂ ਵੀ ਅੱਜ UKG ਜਿਹੜੀ ਗ੍ਰੈਜੂਏਸ਼ਨ ਸੈਰੇਮਨੀ ਹੋ ਰਹੀ ਹੈ। ਅਸੀਂ ਜ਼ਿਆਦਾਤਰ ਤੇ ਜਿਹੜੇ ਗ੍ਰੈਜੂਏਸ਼ਨ ਕਰਕੇ ਬੱਚੇ ਨਿਕਲਦੇ ਨੇ, BA BSc ਕਰਕੇ ਨਿਕਲਦੇ, ਉਹਨਾਂ ਨੂੰ ਇਹ ਸਨਮਾਨ ਮਿਲਦਾ, ਪਰ ਇਹ ਸਕੂਲ ਦੇ ਵਿੱਚ UKG graduation ਜਿਹੜੀ ਸੈਰੇਮਨੀ, ਮੈਂ ਸਮਝਦਾ ਕਿ ਬਹੁਤ ਹੀ ਕਾਬਲੇ ਤਾਰੀਫ ਇੱਕ ਸਟੈਪ ਹੈ ਸਾਡੇ ਜਿਹੜੇ MD ਹੈ ਚਾਹਲ ਸਾਹਿਬ ਜੀ ਦਾ ਤੇ ਮੈਡਮ ਪ੍ਰਿੰਸੀਪਲ ਕਿਰਨ ਕੇਸਰ ਜੀ ਦਾ। ਇਹੀ ਛੋਟੀ ਛੋਟੀ ਐਕਟੀਵਿਟੀਆਂ ਹੁੰਦੀਆਂ ਜਿਹੜੇ ਸਕੂਲ ਨੂੰ ਅੱਗੇ ਲੈ ਕੇ ਜਾਂਦੀ ਹੈ। ਬੱਚਿਆਂ 'ਚ ਇਹ ਉਤਸ਼ਾਹ, ਜੇ ਗ੍ਰੈਜੂਏਸ਼ਨ ਦਾ ਉਤਸ਼ਾਹ ਤੁਸੀਂ ਅੱਜ UKG ਵਿੱਚ ਦੇ ਰਹੇ ਹੋ, ਉਹਨਾਂ ਦਾ ਮਨੋਬਲ ਵਧਾ ਰਹੇ ਹੋ, ਤੇ ਮੈਂ ਸਮਝਦਾ ਆਉਣ ਵਾਲੇ ਟਾਈਮ 'ਚ ਇਹੋ ਜਿਹਾ ਭਵਿੱਖ ਇਹਨਾਂ ਦਾ ਬਹੁਤ ਹੀ ਉਜਵਲ ਹੋਵੇਗਾ। ਤੇ ਨਾਲ ਹੀ ਮੈਂ ਆਪਣੇ ਇਲਾਕਾ ਵਾਸੀਆਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਇਹ ਸਕੂਲ ਜਿਹੜੇ ਬਹੁਤ ਹੀ ਵਧੀਆ ਇਨਫਰਾਸਟ੍ਰਕਚਰ ਹੈ, ਬਹੁਤ ਵਧੀਆ ਇੱਥੇ ਸਟਾਫ ਹੈ, ਮੈਨੇਜਮੈਂਟ ਹੈ, ਆਪਣੇ ਬੱਚਿਆਂ ਨੂੰ ਇਸ ਸਕੂਲ ਦੇ ਵਿੱਚ ਜ਼ਰੂਰ ਭੇਜੋ। ਇੱਕ ਵਾਰ ਵਿਜ਼ਿਟ ਕਰਕੇ ਦੇਖੋ, ਬੱਚਿਆਂ ਨੂੰ ਉੱਥੇ ਪਾ ਕੇ ਦੇਖੋ, ਮੈਂ ਸਮਝਦਾ ਕਿ ਬਹੁਤ ਹੀ ਉਜਵਲ ਭਵਿੱਖ ਉਹਨਾਂ ਦਾ ਹੋਵੇਗਾ। ਬਾਕੀ
हाँ जी, नमस्कार। Thank you, you all viewers to watch me. सबसे पहले मैं thanks करना चाहती हूँ हमारे आज के मुख्य मेहमान और उनके साथ जो उनके फ्रेंड्स और इस इलाका में जो जिनका बहुत नाम है, वो हमारे यहाँ आए हैं। आज ग्रेजुएशन सेरेमनी मनाई जा रही है बाबा बंदा सिंह बहादुर पब्लिक स्कूल धारीवाल में। ये बहुत ही अपने आप में डिफरेंट सेरेमनी होती है, जिसमें बच्चों को, जो UKG class के बच्चे होते हैं, वो जैसे अपनी एकेडमिक करियर के नेक्स्ट पड़ाव में जाते हैं तो उनके लिए एक सेलिब्रेशन होता है। और इसके साथ हमारे +1 की एडमिशन्स ओपन हैं। हमारे स्कूल में बहुत अच्छा अरेंजमेंट है बच्चों की स्टडी को लेके, उनके एक्स्ट्रा करिकुलर एक्टिविटीज़ को लेके। हमारे बच्चे बहुत ही मेहनती हैं, सारा स्टाफ बहुत कोऑपरेटिव है, बहुत मेहनती है।
हाईली स्कॉलर टीचर्स जो हैं वो यहाँ पे अपॉइंटेड हैं, जो पिछले 20-21 साल से, मोर देन 2 डेकेड्स जो हैं वो यहाँ वर्क कर रहे हैं और फुल डेडिकेशन के साथ मेरा स्टाफ जो है रात दिन एजुकेशन प्राप्त करने के लिए जो यहाँ स्टूडेंट्स एनरोल होते हैं उनकी सर्विस में लगे रहते हैं। स्कूल में आइए, विजिट करिए and see the difference. I appeal to all the members of vicinity to come and see the difference what Baba Banda Singh Bahadur Public School is providing to all those who enroll today. Thank you so much.